ਹਾਂਜੀ ਬਾਈ ਜੀ, ਹੁਣ ਆਉਂਦਾ ਨਜ਼ਾਰਾ Harpreet chaka ਵਾਲੇ ਦੇ ਬਾਰ ਚ ਖੜੀਆਂ ਬਾਈ ਗੱਡੀਆਂ ਵੱਡੀਆਂ, ਚੈੱਕ ਕਰੋ। ਤੇ ਖੋਆ ਬਾਈ ਬਣੀ ਜਾਂਦਾ ਹੁਣ ਵੀ। ਆਹ ਖੜਾ ਆਪਣਾ ਘੋੜਾ। ਤੇ ਉਹੀ ਕੰਮ ਚੱਲੀ ਜਾਂਦਾ ਬਾਈ ਮਿੱਤਰੋ। ਖੋਆ ਥੋੜਾ ਜਿਹਾ ਰਹਿ ਗਿਆ ਬਸ, ਬਣਨ ਵਾਲਾ ਹੀ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਤੇ ਸਾਰੀਆਂ ਆਪਣੀਆਂ ਭੈਣਾਂ ਨੂੰ। ਤੇ ਆਪਾਂ ਖੋਆ ਤੇ ਘਿਓ ਬਣਾਉਣੇ ਆ ਬਾਈ, ਤੁਸੀਂ ਬਹੁਤ ਪਸੰਦ ਕਰਦੇ ਹੋ ਉਹਨਾਂ ਨੂੰ, ਬਹੁਤ ਤੁਹਾਡਾ ਧੰਨਵਾਦ ਹੈ। ਤੇ ਬਾਈ ਆਪਣਾ ਰਿਸ਼ਤੇਦਾਰ ਆ, ਬਾਕੀ ਗੱਲਬਾਤ ਬਾਈ ਹੋਰੀਂ ਦੱਸੂਗਾ ਤੁਹਾਨੂੰ। ਦੱਸੋ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਆਪਸ ਵਿੱਚ ਸਾਢੂ ਹੈ ਜੀ। ਤੇ ਮੈਂ ਤਾਂ ਬਹੁਤ ਟਾਈਮ ਦਾ ਬਾਈ ਦੇ ਹੱਥ ਦਾ, ਇਹਨਾਂ ਦੇ ਘਰ ਦਾ ਵੀ ਖੋਆ ਘਿਓ ਸਾਡੇ ਤਾਂ ਜਾਂਦਾ ਹੀ ਹੈ ਪਰਿਵਾਰ ਹੋਣ ਕਰਕੇ। ਤੇ ਬਹੁਤ ਟੇਸਟੀ, ਸਾਰੀਆਂ ਚੀਜ਼ਾਂ ਪੂਰੀਆਂ ਟੇਸਟੀ ਹੁੰਦੀਆਂ। ਤੇ ਮੈਂ ਬਾਈ ਜੀ ਨੂੰ, ਬਾਈ ਜੀ ਮੇਰੇ ਦੋਸਤ ਹੈਗੇ, ਤੇ ਮੈਂ ਇਹਨਾਂ ਨੂੰ ਟੇਸਟ ਕਰਵਾਇਆ, ਇਹਨਾਂ ਨੂੰ ਵੀ ਟੇਸਟ ਵਧੀਆ ਲੱਗਿਆ ਤੇ ਅੱਜ ਇਹਨਾਂ ਦਾ ਆਰਡਰ ਤੇ ਖੋਆ ਇਹ ਲੈਣ ਆਏ ਆ। ਤੇ ਬਾਕੀ ਤੁਸੀਂ ਬਾਈ ਜੀ ਨੂੰ ਪੁੱਛੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਮੇਰੇ ਦੋਸਤ ਨੇ, ਮੈਂ ਇਹਨਾਂ ਦੇ ਘਰੇ ਖੋਆ ਖਾਧਾ। ਮੈਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਖੋਆ ਕਿੱਥੋਂ ਬਣਵਾਉਂਦੇ ਹੋ? ਤਾਂ ਇਹਨਾਂ ਨੇ ਦੱਸਿਆ ਕਿ ਮੇਰੇ ਰਿਸ਼ਤੇਦਾਰ ਚੱਕ ਰਾਮ ਸਿੰਘ ਵਾਲੇ ਤੋਂ, ਉਹ ਇਹ ਖੋਆ ਆਪ ਆਪਣੇ ਘਰੇ ਤਿਆਰ ਕਰਦੇ ਨੇ। ਸੋ ਮੈਂ ਆ ਕੇ ਉਹਨਾਂ ਨੂੰ ਬੇਨਤੀ ਕੀਤੀ ਤੇ ਜੋ ਉਹਨਾਂ ਤੋਂ ਅੱਜ ਮੈਂ ਇਹਨਾਂ ਨੂੰ ਪਿੰਨੀਆਂ ਤੇ ਖੋਆ ਤੇ ਪੰਜੀਰੀ ਲੈਣ ਵਾਸਤੇ ਇੱਥੇ ਆਇਆ। ਸੋ ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਸੋ ਮੇਰੀ ਬੇਨਤੀ ਹੈ ਵੀ ਆਪਾਂ ਸਾਰੇ ਰਲ ਕੇ ਇਹਨਾਂ ਨੂੰ ਸਹਿਯੋਗ ਕਰੀਏ, ਤਾਂ ਜੋ ਸਾਡੀ ਜੋ ਜਨਰੇਸ਼ਨ ਹੈ, ਇੱਥੋਂ ਕੰਮ ਛੱਡ ਕੇ ਬਾਹਰ ਜਾ ਕੇ ਵੀ ਕੰਮ ਕਰਦੀ ਹੈ, ਦਿਨ ਰਾਤ ਮਿਹਨਤ ਕਰਦੇ ਨੇ। ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ। ਸਾਨੂੰ ਸਾਰਿਆਂ ਨੂੰ ਆਪਣੇ ਹੱਥੀਂ ਕੰਮ ਕਰਨਾ ਚਾਹੀਦਾ। ਮੈਂ ਅੱਜ ਇਹ ਸਮਾਨ ਲੈਣ ਵਾਸਤੇ ਆਇਆ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਆਓ ਸਾਰੇ ਆਪਾਂ ਇਹਨਾਂ ਕੋਲ ਪਹੁੰਚ ਕੇ ਇਹਨਾਂ ਦਾ ਖੋਆ, ਪੰਜੀਰੀ, ਪਿੰਨੀਆਂ ਜੋ ਆਪ ਪਸੰਦ ਕਰਦੇ ਹੋ, ਆ ਕੇ ਇਹਨਾਂ ਤੋਂ ਬਣਵਾਓ ਅਤੇ ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ, ਸਾਰੇ ਵੀਡੀਓ ਦੇਖਣ ਵਾਲੇ ਬਹੁਤ ਪਿਆਰ ਕਰਦੇ ਹੋ ਬਾਈ ਤੁਸੀਂ। ਤੇ ਨੰਬਰ ਆਪਦੇ ਭਰਾ ਦਾ ਨੋਟ ਕਰ ਲਓ, 81461 34475, ਤੇ ਫੋਲੋ ਕਰ ਲਓ ਬਾਈ ਆਪਦੇ ਭਰਾ ਨੂੰ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ ਬਾਈ। ਸਤਿ ਸ੍ਰੀ ਅਕਾਲ ਜੀ।